ਸਮਾਣਾ ਅਤੇ ਪਾਤੜਾ ਮੰਡਲ ਦੇ ਵਿੱਚ ਬੁਖਾਰ ਦੇ ਜਿਹੜਾ ਇਸ ਟਾਈਮ ਪ੍ਰਕੋਪ ਹੈ, ਕਿਉਂਕਿ ਮੌਸਮ ਕੀ ਤਬਦੀਲੀ ਹੈ, ਮੱਛਰ ਵੀ ਹੋ ਗਏ। ਪਾਤੜਾਂ ਵਿੱਚ ਚਿਕਨਗੁਨੀਆ ਅਤੇ ਡੇਂਗੂ ਦੇ ਮਰੀਜ਼ ਹੈ। ਇਸ ਤਰ੍ਹਾਂ ਹੀ ਸਮਾਣਾ ਦੇ ਵਿੱਚ ਵੀ ਕਾਫੀ ਮਰੀਜ਼ ਸਮਾਣਾ ਦੇ ਸਰਕਾਰੀ ਹਸਪੀਟਲ ਵਿੱਚ ਇਲਾਜ ਲਈ ਬੁਖਾਰ ਤੋਂ ਪੀੜਿਤ ਹੈ, ਦਾਖਲ ਹੈ। ਬੁਖਾਰ ਡੇਂਗੂ ਟਾਈਪ ਦਾ ਬੁਖਾਰ ਦੱਸਿਆ ਜਾ ਰਿਹਾ ਹੈ। ਇਸਕੇ ਅੰਦਰ ਲੱਤਾਂ ਤੋਂ ਬੰ- ਮਰੀਜ਼ ਦੇ ਵਿੱਚ ਜਦ ਬੁਖਾਰ ਹੁੰਦਾ, ਖੜ੍ਹਾ ਨਹੀਂ ਜਾਂਦਾ, ਕਮਜ਼ੋਰੀ ਆ ਜਾਂਦੀ ਹੈ, ਦਰਦ ਹੁੰਦਾ ਜੋੜਾਂ ਦੇ ਵਿੱਚ। ਡਾਕਟਰ ਕਹਿੰਦੇ ਵੀ ਤੁਸੀਂ ਦਵਾਈ ਲੈਣੀ, ਸਰਕਾਰੀ ਹਸਪਤਾਲ ਦੇ ਵਿੱਚ ਦਵਾਈ ਲਿਓ। ਲਗਾਤਾਰ ਜਿਸ ਤਰ੍ਹਾਂ ਬੁਖਾਰ ਦੇ ਮਰੀਜ਼ਾਂ ਦਾ ਵਾਧਾ ਹੋ ਰਿਹਾ ਹੈ ਔਰ ਉਸ ਦੇ ਲਈ ਜ- ਡਾਕਟਰਾਂ ਕੀ ਹਿਦਾਇਤ ਕੇ ਮੁਤਾਬਿਕ ਹੀ ਇਲਾਜ ਕਰਾਉਣਾ ਚਾਹੀਦਾ, ਦਵਾਈ ਵੀ ਉਸ ਮੁਤਾਬਿਕ ਲੈਣ। ਔਰ ਨਗਰ ਕੌਂਸਲ ਨੂੰ ਵੀ ਚਾਹੀਦਾ ਹੈ ਵੀ ਸ਼ਹਿਰਾਂ ਦੇ ਵਿੱਚ ਜਿਹੜੇ ਪਾਣੀ, ਜਿਹੜੇ ਧੂਏਂ ਵਾਲੀ ਮਸ਼ੀਨ ਹੁੰਦੀ ਹੈ ਮੱਛਰਾਂ ਨੂੰ ਖਤਮ ਕਰਨ ਲਈ, ਉਹ ਉਹ ਉਹਦੀ ਫੋਗ ਕਰਨਾ ਚਾਹੀਦਾ ਹੈ ਔਰ ਕੀ- ਕੀਟਨਾਸ਼ਕ ਦਵਾਈਆਂ ਦੀ ਸਪਰੇਅ ਹੋਣੀ ਚਾਹੀਦੀ ਤਾਂ ਕਿ ਬੁਖਾਰ ਲੋਕਾਂ ਨੂੰ ਜਿਸ ਤਰ੍ਹਾਂ ਮੱਛਰ ਆਪਣੀ ਚਪੇਟ ਲੈਂਦਾ ਤੇ ਬੁਖਾਰ ਹੁੰਦਾ ਹੈ, ਉਸ ਤੋਂ ਬਚਾਅ ਹੋ ਸਕੇ। ਕਹਿ ਦੇਖ ਰਹੇ ਹੋ ਤੁਸੀਂ ਲਗਾਤਾਰ ਜਿਹੜੇ ਕਿ ਇਹ ਬੰਮਣਾ ਬਸਤੀ ਤੋਂ ਰਹਿਣ ਵਾਲੇ ਹੈ, ਜਸਵਿੰਦਰ ਕੌਰ ਹੈ, ਇਹਨਾਂ ਨਾਲ ਗੱਲਬਾਤ ਕਰਦੇ ਵੀ ਕਿਸ ਤਰ੍ਹਾਂ ਸ਼ਹਿਰ ਕੇ ਅੰਦਰ ਬੁਖਾਰ ਦਾ ਪ੍ਰਕੋਪ ਚੱਲ
ਪਰਮਿੰਦਰ ਸਿੰਘ ਹੈ ਜੀ। ਸਾਡੇ ਮੁਹੱਲੇ 'ਚ ਫਿਲ ਹੈ ਤਾਂ ਕਾਫੀ ਨੇ, ਪਰ ਖੁਦ ਪਹਿਲਾਂ ਮੇਰੇ ਹੀ ਘਰ ਦੇ ਵਿੱਚ ਹੈਗਾ ਮੱਛਰ ਕਾਫੀ ਆ। ਗਲੀਆਂ ਦੇ ਵਿੱਚ ਆ ਜਿਹੜੇ ਮਿਊਨਿਸਪਲ ਕਮੇਟੀ ਵਾਲੇ ਸਪਰੇਅ ਕਰ ਰਹੇ ਨੇ, ਕਾਫੀ ਦੇਰ ਤੋਂ ਇਹ ਆਏ ਹੀ ਨਹੀਂ ਕੋਈ ਵੀ। ਤੇ ਹੁਣ ਤੁਸੀਂ ਬਾਜ਼ਾਰ ਦੇ ਵਿੱਚ ਆਪਾਂ ਜਾਂਦੇ ਹਾਂ, ਦੇਖਦੇ ਹਾਂ ਲਾਈਟਾਂ ਦੇ ਉੱਪਰ ਕਿੰਨਾ ਜ਼ਿਆਦਾ ਰਾਤ ਨੂੰ ਮੱਛਰ ਹੈ, ਨਿਕਲ ਨਹੀਂ ਹੁੰਦਾ। ਘਰਾਂ ਦੇ ਵਿੱਚ ਬਹੁਤ ਬੁਰਾ ਹਾਲ ਹੈ।
ਕਿਸ ਤਰ੍ਹਾਂ ਮਤਲਬ ਕਿੰਨੇ ਦਿਨ ਤੋਂ ਬੁਖਾਰ ਹੋ ਰਿਹਾ ਇਹਨਾਂ ਨੂੰ?
ਇਹਨਾਂ ਨੂੰ ਅੱਜ ਚਾਰ ਪੰਜ ਦਿਨ ਹੋ ਗਏ।
ਕੀ ਦੱਸਿਆ ਡਾਕਟਰ ਨੇ?
ਡਾਕਟਰ ਨੇ ਟੈਸਟ ਕਰਵਾਏ ਨੇ, ਉਹ ਕ- ਕਹਿੰਦੇ ਵੀ ਚਿਕਨਗੁਨੀਆ ਵਾਲੀ ਜਿਹੜੀ ਕੰਪਲੇਂਟ ਆ ਉਹ ਲੱਗਦੀ ਹੈ। ਇੰਨੀ ਜਲਦੀ ਉਹ ਆਉਂਦਾ ਨਹੀਂ ਵੀ ਇੱਕ ਦੋ ਦਿਨਾਂ ਦੇ ਵਿੱਚ ਹੈ ਜਿਹੜੀ ਉਹ ਰਿਪੋਰਟ ਦੇ ਵਿੱਚ ਆਊਗਾ।
नाम आपका?
संतोष कुमार जी।
संतोष जी, बुखार हो रहे हैं?
हाँ जी, कल दो कल दो बजे से चढ़े है जी।
कितने दिन से? तो टेस्ट कराया है?
हाँ जी।
क्या बताया है?
अभी टेस्ट मिला नहीं जी।
अभी रिपोर्ट नहीं मिली?
नहीं जी, बहुत उठा नहीं जा रहा।
खड़ा नहीं हो जा रहा?
खड़ा नहीं हो जा रहा।
ਮੀਨਾ।
तो गुड़िया का?
ਅਨੰਨਿਆ।
बुखार है इसके?
ਹਾਂਜੀ, ਇੱਕ ਮਹੀਨਾ ਹੋ ਗਿਆ।
एक महीना हो गया। क्या दिन हो गए? आज ही करी कल?
ਅੱਜ ਹੀ ਕੀਤੀ ਹੈ।
ਹਾਂਜੀ ਹਾਂ, ਬੁਖਾਰ ਇਹਨੂੰ ਹੋ ਗਏ ਪੰਜ ਦਿਨਾਂ ਜੀ, ਤਾਂ ਚ ਜੋੜਾਂ 'ਚ।
तो रिपोर्ट कराई?
ਹਾਂਜੀ ਹਾਂ, ਟੈਸਟ ਹੋਏ ਸੀ। ਬੈਠ ਕੇ ਖੜਾ ਨਹੀਂ ਹੋ ਜਾਂਦਾ ਹੈਗਾ ਜੀ।
ਜਸ਼ਨਪ੍ਰੀਤ ਸਿੰਘ।
कहाँ रहते हो?
ਤਲਵੰਡੀ ਮਲਿਕ।
क्या बुखार होया है?
हाँ जी।
कितने दिन से है?
चार दिन से। हाँ सर, ਉੱਠਿਆ ਨਹੀਂ ਜਾਂਦਾ ਜੀ।
खड़े नहीं जाता?
ਨਹੀਂ।
ਫਿਲਹਾਲ ਦੀ ਹਾਲ ਦੀ ਘੜੀ ਦੇ ਵਿੱਚ ਅਸੀਂ ਦੇਖ ਰਹੇ ਹੈਗੇ ਤਾਂ ਸਾਡੇ ਕੋਲ ਡੇਢ ਸੌ ਤੋਂ ਵੱਧ ਮਰੀਜ਼ ਆ ਚੁੱਕੇ ਹੈਗੇ ਨੇ। ਇਕੱਲੇ ਜਨਰਲ ਦੇ ਡੇਢ ਸੌ ਆ ਚੁੱਕੇ ਨੇਗੇ, ਐਂਟੀਨੇਟਲ ਦੇ ਅਲੱਗ ਲਾਈਏ ਤਾਂ ਫਿਰ ਸੱਤਰ ਸੈਂਪਲ ਉਹ ਹੈਗੇ ਨੇਗੇ। ਦੇਖੋ, ਬੁਖਾਰ ਦੇ ਵਿੱਚ ਬਹੁਤ ਸਾਰੇ ਮਰੀਜ਼ਾਂ ਦੇ ਜਿਵੇਂ ਬੁਖਾਰ ਦੇ ਕੇਸਿਸ ਵੱਧ ਰਹੇ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਆਪਾਂ ਡੇਂਗੂ ਵਗੈਰਾ ਦੇਖੀਏ ਤਾਂ ਡੇਂਗੂ ਦੇ ਕੇਸਿਸ ਵੀ ਆਪਣੇ ਕੋਲ ਬਹੁਤ ਜ਼ਿਆਦਾ ਵੱਧ ਕੇ ਆ ਰਹੇ ਹੈਗੇ ਆ। ਤੇ ਜੋ ਪੋਜ਼ੀਟਿਵ ਆ ਰਿਹਾ ਹੈਗਾ ਉਸ ਨੂੰ ਆਪਾਂ ਡੀ ਡਿਸਟ੍ਰਿਕਟ ਹਸਪੀਟਲ ਜਿਵੇਂ ਮਾਤਾ ਕੌਸ਼ੱਲਿਆ ਹੈਗਾ ਉਸ ਤੇ ਰੈਫਰ ਕਰ ਰਹੇ ਹੈਗੇ। ਚਿਕਨਗੁਨੀਆ ਦੇ ਫਿਲਹਾਲ ਦੀ ਘੜੀ ਆਪਣੇ ਕੋਲ ਕੋਈ ਕੇਸਿਸ ਨਹੀਂ ਆਏ ਹੈਗੇ। ਡੇਂਗੂ ਡੇਂਗੂ ਹੋ ਰਿਹਾ ਆਪਣੇ ਕੋਲ।
ਦਸ ਪੰਦਰਾਂ ਦਿਨਾਂ ਤੋਂ ਬੁਖਾਰ ਦੇ ਕੇਸਿਸ ਬੜੋਤਰੀ ਤਾਂ ਹੋਈ ਹੈ ਜਿਵੇਂ ਮੌਸਮ ਬਦਲਿਆ ਹੈਗਾ, ਪਰ ਇਹ ਐਜ਼ ਸੱਚ ਕਹਿਣਾ ਕਿ ਡੇਂਗੂ ਹੈ, ਚਿਕਨਗੁਨੀਆ ਇਹ ਔਖਾ ਹੈਗਾ। ਵਾਇਰਲ ਫੀਵਰ ਦੇ ਕੇਸਿਸ ਆ ਰਹੇ ਹੈ ਜਿਨ੍ਹਾਂ ਦੇ ਵਿੱਚ ਬੁਖਾਰ ਹੈ, ਜੋੜਾਂ ਦੇ ਵਿੱਚ ਦਰਦ ਹੈ, ਕਈਆਂ ਨੂੰ ਖਾਰਿਸ਼ ਵਗੈਰਾ ਵੀ ਹੈਗੀਆਂ।
ਕਈਆਂ ਨੂੰ ਅਸੀਂ ਐਡਮਿਟ ਵੀ ਕਰ ਰਹੇ ਹਾਂ, ਪਰ ਜ਼ਿਆਦਾਤਰ ਚਾਰ ਪੰਜ ਦਿਨਾਂ ਬਾਅਦ ਰਿਕਵਰੀ ਹੋ ਰਹੀ ਹੈ ਪੇਸ਼ੈਂਟ ਦੀ। ਇਹਨਾਂ ਦੇ ਵਿੱਚ ਬੁਖਾਰ ਤੇਜ਼ ਹੁੰਦਾ ਹੈਗਾ, ਹੱਡੀ ਦੇ ਵਿੱਚ ਦਰਦ ਹੁੰਦਾ ਹੈਗਾ, ਸਿਰ ਦੇ ਸਿਰ ਵਿੱਚ ਦਰਦ ਹੁੰਦਾ ਹੈਗਾ, ਅ, ਰੀੜ੍ਹ ਦੀ ਹੱਡੀ ਵਿੱਚ ਦਰਦ। ਹਾਂ, ਪਾਤੜਾਂ ਸਾਈਡ ਤੋਂ ਵੀ ਆ ਰਹੇ ਹੈਗੇ ਸਾਡੇ ਕੋਲ, ਸਾਰੇ ਏਰੀਆ ਦੇ ਆਉਂਦੇ, ਖਨੌਰੀ ਸਾਈਡ ਤੋਂ ਵੀ, ਹਰਿਆਣਾ ਸਾਈਡ ਤੋਂ ਵੀ ਪੇਸ਼ੈਂਟਸ ਆਉਂਦੇ ਹੀ ਹੈਗੇ। ਬੁਖਾਰ ਦੇ ਕੇਸਿਸ ਵੀਹ ਪੱਚੀ ਕੇਸਿਸ ਆ ਰਹੇ ਹੈਗੇ, ਵਾਇਰਲ ਫੀਵਰ ਦੇ ਆ ਰਹੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.